ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਗੁਰਦੁਆਰਾ ਸੰਤਪੁਰਾ ਡੇਰਾ ਥੇਹ ਸਾਹਿਬ, ਪਿੰਡ ਖੱਖ, ਸ੍ਰੀ ਗੋਇੰਦਵਾਲ ਸਾਹਿਬ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਸੰਤਾਂ ਮਹਾਂਪੁਰਸ਼ਾਂ ਦੀ ਅਸਥਾਨ ਹੈ। ਇਹ ਮੌਜੂਦਾ ਸੰਤ ਪੁਰਸ਼ ਮਹਾਂਪੁਰਸ਼ ਮਹੰਤ ਬਿਕਰਮ ਸਿੰਘ ਜੀ, ਇਹ ਗੁਰਦੁਆਰੇ ਦੀ ਸੇਵਾ ਸੰਭਾਲ ਇਹਨਾਂ ਦੇ ਮੌਜੂਦਾ ਮਹਾਂਪੁਰਸ਼ਾਂ ਨੂੰ। ਅੱਜ ਅਸੀਂ ਇਹਨਾਂ ਦੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਪਹੁੰਚੇ ਹਾਂ। ਆਪ ਵੀ ਸਭ ਸੰਗਤਾਂ ਗੁਰੂ ਮਹਾਰਾਜ ਜੀ ਦੇ ਅਸਥਾਨ ਇਹਨਾਂ ਦੇ ਦਰਸ਼ਨ ਕਰਕੇ ਨਿਹਾਲ ਹੋਵੋ ਅਤੇ ਨਵਾਂ ਸਾਲ ਆਰੰਭ ਹੋਇਆ, ਗੁਰੂ ਮਹਾਰਾਜ ਬਖਸ਼ਿਸ਼ ਕਿਰਪਾ ਕਰਨ ਸਾਰੇ ਹੀ ਪਰਿਵਾਰਾਂ ਤੇ ਨਵਾਂ ਸਾਲ ਆਪਣੇ ਚਰਨ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ, ਚੜ੍ਹਦੀਆਂ ਕਲਾ ਕਰਨ, ਦੁੱਖਾਂ, ਕਲੇਸ਼ਾਂ, ਮਲੇਸ਼ਾਂ, ਵਿਘਨਾਂ, ਦਰਿੱਦਰਾਂ ਦੇ ਨਾਸ ਕਰਨ, ਆਪਣੇ ਚਰਨ ਕਮਲਾਂ 'ਚ ਪਿਆਰ ਬਖਸ਼ਿਸ਼ ਕਰਨ। ਇਹ ਗੁਰਦੁਆਰਾ ਸਾਹਿਬ ਦੀ ਪੁਰਾਣੀ ਇਮਾਰਤ ਹੈ, ਇਹ ਤੁਸੀਂ ਦੇਖ ਰਹੇ ਹੋ। ਪਹਿਲਾਂ ਗੁਰਦੁਆਰਾ ਸਥਾਨ ਇਹ ਹੁੰਦੇ ਸਨ। ਇਹ ਅਸਥਾਨ ਸੰਗਤਾਂ ਦੇ ਰਹਿਣ ਵਾਸਤੇ ਕਮਰੇ ਬਣੇ ਹਨ, ਰਿਹਾਇਸ਼ ਬਣੀ ਹੈ, ਬੜੀ ਸੁੰਦਰ ਰਿਹਾਇਸ਼ ਹੈ। ਇਹ ਗੁਰਦੁਆਰਾ ਸਾਹਿਬ ਦਾ ਪੁਰਾਤਨ ਖੂਹ ਹੈ, ਜੋ ਪਹਿਲੇ ਸਮਿਆਂ ਦੇ ਵਿੱਚ ਪਾਣੀ ਦੀ ਵਰਤੋਂ ਵਾਸਤੇ ਇਹ ਖੂਹ ਵਰਤਿਆ ਜਾਂਦਾ ਸੀ। ਇੱਧਰ ਸਾਰੀਆਂ ਸੰਗਤਾਂ ਵਾਸਤੇ, ਦਰਸ਼ਨ ਕਰਨ ਆਈਆਂ ਸਾਧ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਤਿਆਰ ਹਨ। ਚਾਹ ਸੰਗਤਾਂ ਛਕ ਰਹੀਆਂ ਹਨ। ਇਸ ਦੇ ਨਾਲ ਹੀ ਗੁਰੂ ਕੇ ਲੰਗਰ, ਇੱਧਰ ਚਾਹ ਪਕੌੜਿਆਂ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ ਵਰਤ ਰਹੇ ਹਨ, ਮਾਫ ਕਰਨਾ, ਬਣ ਰਹੇ ਹਨ ਇੱਧਰ। ਗੁਰੂ ਮਹਾਰਾਜ ਦੇ ਸੰਗਤਾਂ ਵਾਸਤੇ ਲੰਗਰ ਭੋਜਨ ਤਿਆਰ ਹੋ ਰਹੇ ਹਨ। ਇੱਧਰ ਸੰਗਤਾਂ ਹੱਥ ਸੇਕ ਰਹੇ ਹਨ। ਇਹ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣੀ ਹੈ। ਇਹ ਮਹੰਤ ਤਰਲੋਚਨ ਸਿੰਘ ਹੋਣਾਂ ਨੇ ਆਰੰਭਤਾ ਇਸ ਦੀ ਇਮਾਰਤ ਦੀ ਕੀਤੀ ਸਨ। ਉਸ ਤੋਂ ਬਾਅਦ ਮਹੰਤ ਤਰਲੋਚਨ ਸਿੰਘ ਜੀ ਚੜ੍ਹਾਈ ਕਰ ਗਏ ਤੇ ਉਹਨਾਂ ਤੋਂ ਬਾਅਦ ਗੱਦੀ ਨਸ਼ੀਨ ਮਹੰਤ ਬਿਕਰਮ ਸਿੰਘ ਜੀ, ਉਹਨਾਂ ਨੇ ਇਸ ਦੀ ਤਿਆਰੀ ਕਰਵਾਈ ਹੈ। ਹੁਣ ਗੁਰਦੁਆਰਾ ਸਾਹਿਬ ਬਿਲਕੁਲ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਬਿਲਕੁਲ ਤਿਆਰ ਹਨ। ਇੱਧਰ ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ। ਆਓ ਆਪਾਂ ਅੰਦਰ ਚੱਲ ਕੇ ਗੁਰੂ ਮਹਾਰਾਜ ਦੇ ਦਰਸ਼ਨ, ਉਹਨਾਂ ਦੇ ਸੰਗਤਾਂ ਦੀਆਂ ਦਰਸ਼ਨ ਕਰਨ। ਗੁਰੂ ਸਾਹਿਬ ਕਿਰਪਾ ਕਰ, ਨਵਾਂ ਸਾਲ ਆਰੰਭ ਹੋਇਆ, ਸਾਰੇ ਸੰਗਤਾਂ ਨੂੰ ਆਪਣੇ ਚਰਨ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਇਹ ਚਰਨ ਕਮਲ ਸਾਹਿਬ ਬਣਿਆ ਹੈ ਜੀ। ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ। ਹੁਣ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਜਾ ਰਹੇ ਹਾਂ, ਜਿੱਥੇ ਸੰਗਤਾਂ ਆਪਣੀ ਸ਼ਰਧਾ ਮੁਤਾਬਕ ਮਨੋਕਾਮਨਾਵਾਂ ਨੂੰ ਲੈ ਕਰਕੇ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਸੇਵਾ ਲੈਂਦੇ ਹਨ। ਸੋ ਇੱਥੇ ਨੌ ਅਖੰਡ ਪਾਠ ਸਾਹਿਬ ਗੁਰਦੁਆਰਾ ਦੇ ਚੱਲ ਰਹੇ ਹਨ। ਉਹਨਾਂ ਦੀ ਸੇਵਾ ਵੀ ਸੰਗਤਾਂ
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਰਵਾਉਂਦੀਆਂ ਹਨ। ਗੁਰੂ ਮਹਾਰਾਜ ਸੇਵਾ
ਸ਼ਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ।
ਨਾਨਕ ਹਰਿ ਭਜ ਮਨਾ, ਜਿਹ ਬਿਧ ਜਲ ਕਉ ਮੀਨਾ।
ਵਿਖਿਆ ਨ ਸਿਉ ਕਾਹੇ ਰਚਿਓ, ਨਿਮਗਨ ਹੋਏ ਉਦਾਸ।
ਕਹੋ ਨਾਨਕ ਭਜ, ਕਹੋ ਨਾਨਕ ਨਰ ਬਾਵਰੇ, ਜੋ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ।
ਤਿਨ ਮੈ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ।
ਪਤਿਤ ਉਧਾਰਨ ਭੈ ਅਰਨਾ, ਹਰ ਅਨਾਥ ਕੇ ਨਾਥ।
ਕਹੋ ਨਾਨਕ ਤੇ ਜਾਣੀਐ, ਸਦਾ ਭਗਤ
ਤਨ ਧਨ ਜੇ ਤੋ ਕੋ ਦਿਓ, ਤਾਂ ਸਿਉ ਲਿਓ ਨ ਦੀਨਾ।
ਕਹੋ ਨਾਨਕ ਦਰਬਾਰੇ, ਅਗਟ ਅਡੋਲਤ ਦੀਨਾ।
ਤਨ ਤਨ ਸੰਪੈ ਸੁਖ ਦਿਓ, ਹਰ ਜੇਤੀ ਕੇ ਧਾਮ।
ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹਿ ਨ ਰਾਮ।
ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਨ ਕੋਇ।
ਕਹੋ ਨਾਨਕ ਸੁਨ ਰੇ ਮਨਾ, ਤੇ ਸਿਮਰਤ ਗਤ ਹੋਏ।
ਜੇ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ।
ਕਹੋ ਨਾਨਕ ਸੁਨ ਰੇ ਮਨਾ, ਖਾਤ ਕਟਤ ਹੈ ਨੀਤ।
ਪਾਂਚ ਤਤ ਕੋ ਤਨ ਰਚਿਓ, ਜਾਨੋ ਚਤਰ ਸੁਜਾਨ।
ਜੇ
ਘਟ ਘਟ ਮੈਂ ਅਰਜੂ ਬਸੈ, ਸੰਤਨ ਕਹਿਓ ਪੁਕਾਰ।
ਕਹੋ ਨਾਨਕ ਤੇ ਭਜ ਮਨਾ, ਭਉ ਨਿਧ ਉਤਰਹਿ ਪਾਰ।
ਸੁਖ ਦੁਖ ਜੇ ਪਰਸੈ ਨਹੀਂ, ਲੋਭ ਮੋਹ ਅਪਮਾਨ।
ਕਹੋ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹੀ ਜੇ, ਕੰਚਨ ਲੋ ਸਮਾਨ। ਬੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਾਹੇ ਤੈ ਜਾਨ।
ਭੈ ਕਾਹੂ ਕੋ ਦੇਤ ਨੈ ਧਿਆਨ।
ਕਹੋ ਨਾਨਕ ਸੁਨ ਰੇ ਮਨਾ।
ਭਜੋ।
ਆਓ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਲੰਗਰ ਘਰ ਵਿੱਚ ਜਾਂਦੇ ਹਾਂ, ਜਿੱਥੇ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਜੋ ਗੁਰੂ ਕਾ ਲੰਗਰ ਆਰੰਭਤਾ ਕੀਤੀ ਸਨ, ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਵੀ ਗੁਰੂ ਦੇ ਲੰਗਰ ਵਾਸਤੇ ਬਾਬਤ ਇਹ ਕਥਾ ਕੀਤੀ ਸੀ, ਇਹ ਬਚਨ ਕਹੇ ਹਨ ਕਿ ਪਹਿਲਾ ਪੰਗਤ ਪਾਛੈ ਸੰਗਤ, ਭਾਵ ਕਿ ਪਹਿਲਾਂ ਜੋ ਵੀ ਗੁਰੂ ਮਹਾਰਾਜ ਦੇ ਗੁਰੂ ਘਰ ਵਿੱਚ ਆਉਂਦਾ ਹੈ, ਉਹ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਦੇ ਲੰਗਰ ਪ੍ਰਸ਼ਾਦ ਛਕੇ, ਆਪਣੇ ਜੋ ਤਨ ਦੀ ਤ੍ਰਿਪਤੀ ਹੋਵੇ ਅਤੇ ਉਸ ਤੋਂ ਬਾਅਦ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਜੁੜਨਾ ਕਰੇ, ਭਾਵ ਸੰਗਤ ਦੇ ਵਿੱਚ ਆਣ ਕਰਕੇ ਗੁਰੂ ਸਾਹਿਬ ਦੀਆਂ ਅਕਾਲ ਪੁਰਖ ਨਾਲ ਜੁੜਿਆ ਜਾ ਸਕੇ। ਕਿ ਜੋ ਪਹਿਲਾਂ ਸਰੀਰ ਦੀ ਭੁੱਖ ਮਿਟੇਗੀ, ਤਾਂ ਹੀ ਉਸ ਤੋਂ ਬਾਅਦ ਜੋ ਮਨ ਦੀ ਤ੍ਰਿਪਤੀ ਪਰਮੇਸ਼ਰ ਨਾਲ ਜੁੜਿਆ ਜਾ ਸਕੇਗਾ। ਤੇ ਗੁਰੂ ਮਹਾਰਾਜ ਭਗਤ ਜੀ ਨੇ ਵੀ ਕਿਹਾ ਹੈ, ਭੂਖੇ ਭਗਤ ਨਾ ਕੀਜੈ, ਜੈ ਮਾਲਾ ਆਪਣੀ ਲੀਜੈ। ਸੋ ਇਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਹੀ ਬੜਾ ਸੁੰਦਰ ਇਹਨਾਂ ਨੇ ਬਾਗ ਬਗੀਚੀ ਬਣਾਈ ਹੋਈ ਹੈ। ਸਬਜ਼ੀਆਂ, ਫਲ ਅਤੇ ਬਹੁਤ ਸੁੰਦਰ ਫੁੱਲ ਆਦਿਕ ਲਾਏ ਹੋਏ ਹਨ। ਆਓ ਹੁਣ ਆਪਾਂ ਚੱਲਦੇ ਹਾਂ ਗੁਰੂ ਸਰਦਾਰ ਸਾਹਿਬ ਜੀ ਦੀ ਅੰਦਰ, ਜਿੱਥੇ ਅੰਦਰ ਲੰਗਰ ਦੀ ਸੇਵਾ, ਛਕਾਉਣ ਦੀ ਸੇਵਾ ਆਰੰਭ ਹੋਣੀ ਹੈ। ਇਹ ਗੁਰਦੁਆਰਾ ਸਾਹਿਬ ਦਾ ਬੜਾ ਸੁੰਦਰ ਬਣਿਆ ਹਾਲ ਹੈ। ਇੱਥੇ ਸਾਰੀਆਂ ਸੰਗਤਾਂ ਨੂੰ ਲੰਗਰ ਛਕਾਉਣਾ।